ਅਸੀਂ ਕਮਲੇ ਸੀ, ਅਸੀਂ ਝੱਲੇ ਸੀ, ਅਸੀਂ ਕੱਖਾਂ ਤੋਂ ਵੀ ਕੱਖਾਂ ਥੱਲੇ, ਜਿਹਨੂੰ ਕੋਈ ਪੁੱਛਦਾ ਵੀ ਹੈ ਨਹੀਂ। ਪਰ ਹੁਣ ਫਿਰ ਕੀ ਹੋਇਆ? ਅਸੀਂ ਕਮਲੇ ਸੀ, ਅਸੀਂ ਝੱਲੇ ਸੀ, ਅਸੀਂ ਕੱਖਾਂ ਤੋਂ ਵੀ ਥੱਲੇ ਸੀ। ਉਹ ਜਦੋਂ ਲੜ ਫੜਿਆ ਉਸ ਮਾਲਕ ਦਾ, ਸਾਡੀ ਹੋ ਗਈ ਬੱਲੇ। ਇਹ ਗੱਲ ਤਾਂ ਉਹਦਾ ਲੜ ਫੜਨ ਦੀ ਹੈ ਕਿ ਜਦੋਂ ਉਹਦੇ ਲੜ ਨਾਲ ਲੱਗਿਆ, ਜਦੋਂ ਉਹਦੇ ਲੜ ਨੂੰ ਫੜਿਆ, ਜਦੋਂ ਉਹਦੇ ਨਾਲ ਜੁੜਿਆ, ਤਾਂ ਅਸੀਂ ਕਮਲੇ ਝੱਲੇ, ਕੱਖਾਂ ਤੋਂ ਵੀ ਥੱਲੇ, ਜਿਹਨੂੰ ਕੋਈ ਪੁੱਛਦਾ ਵੀ ਨਹੀਂ ਸੀ। ਉਹਦੀ ਐਸੀ ਨਜ਼ਰ ਹੋਈ, ਉਹਦੀ ਐਸੀ ਕਿਰਪਾ ਹੋਈ, ਉਹਦੀ ਐਸੀ ਰਹਿਮਤ ਹੋਈ, ਐਸੀ ਮਿਹਰ ਹੋਈ ਕਿ ਹਰ ਪਾਸੇ ਸਾਡੀ
जोगी मैं
ਹੁਣ ਬੱਲੇ ਬੱਲੇ। ਇਹ ਤਾਂ ਕਿਹਾ ਕਿ ਅੱਜ ਬੱਲੇ ਬੱਲੇ ਫਾਰਮ 'ਚ ਬੈਠੇ ਹਾਂ ਅਸੀਂ।
बदरंग में सतरंगा है ये इश्क रे।
ਤਾਂ ਅੱਜ ਅਸੀਂ ਕੁਝ ਐਸਾ ਸਿੱਖ ਕੇ ਜਾਣਾ ਹੈ ਕਿ ਜਿੱਧਰ ਵੀ ਜਾਈਏ ਕੀ ਹੋਵੇ ਔਰ ਇਹ ਹੋ ਸਕਦੀ ਹੈ, ਕਿਉਂਕਿ ਇਹ ਗੱਲ ਹਮੇਸ਼ਾ ਯਾਦ ਰੱਖਣਾ, ਕਿਉਂਕਿ ਅੱਜ ਜਿਨ੍ਹਾਂ ਦੇ ਵੀ ਬੱਲੇ ਬੱਲੇ ਹੁੰਦੀ ਹੈ ਨਾ, ਤਾਂ ਕੋਈ ਵੀ ਬੱਚਾ ਜਦੋਂ ਮਾਂ ਦੇ ਗਰਭ ਚੋਂ ਜਨਮ ਲੈਂਦਾ ਤਾਂ ਜਨਮ ਲੈਂਦੇ ਦੀ ਬੱਲੇ ਬੱਲੇ ਨਹੀਂ ਹੁੰਦੀ। ਜਦ ਵੀ ਬੱਲੇ ਬੱਲੇ ਹੁੰਦੀ ਹੈ ਤਾਂ ਉਹਦੇ ਕਰਮਾਂ ਕਰਕੇ ਹੁੰਦੀ ਹੈ, ਉਹਦੀ ਕਰਨੀ ਕਰਕੇ ਹੁੰਦੀ ਹੈ, ਉਹਦੇ ਵਿਚਾਰਾਂ ਕਰਕੇ ਹੁੰਦੀ ਹੈ, ਉਹਦੀਆਂ ਆਦਤਾਂ ਕਰਕੇ ਹੁੰਦੀ ਹੈ।
जोगी मैं और।